ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ, ਦੁਸਹਿਰੇ ਤੇ ਸੋਨੇ ਤੋਂ ਭੰਗ ਹੋਇਆ ਮੋਹ, ਅਸਮਾਨ ਛੂੰਹਦਿਆਂ ਕੀਮਤਾਂ ਨਾਲ ਘਟੀ ਮੰਗ, ਦੀਵਾਲੀ ਤੱਕ ਡਿੱਗੇਗਾ ਜਾਂ ਵਧੇਗਾ ਭਾਅ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਿਗ ਨਿਊਜ਼ ਸਾਹਮਣੇ ਆਈ ਕਿ ਵੱਡੀ ਖੋਰੀ ਮਾਮਲਾ, ਹਕੂਮਤ ਦੇ ਕੁਰਕੀ ਤੋਂ ਬਾਅਦ ਵਿਜੀਲੈਂਸ ਨੇ ਕਸੀ ਡੀਐਸਪੀ ਭੁੱਚੋ ਦੀ ਚੂੜੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਚੰਡੀਗੜ੍ਹ ਦੇ ਮੌਸਮ ਦੇ ਵੱਡਾ ਅਪਡੇਟ ਹੈ ਕਿ ਮੀਂਹ ਨੂੰ ਲੈ ਕੇ ਆਈ ਹੈ ਵੱਡੀ ਚੇਤਾਵਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮਸ਼ਹੂਰ ਉਦਯੋਗਪਤੀ ਰਜਿੰਦਰ ਗੁਪਤਾ ਦਾ ਅਸਤੀਫਾ ਮਨਜ਼ੂਰ, ਹੋ ਸਕਦੇ ਹਨ ਆਪ ਦੇ ਰਾਜ ਸਭਾ ਮੈਂਬਰ ਲਈ ਉਮੀਦਵਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨ ਨਾਲ ਮਿਲ ਕੇ ਅਮਰੀਕਾ ਕਰ ਰਿਹਾ ਹੈ ਵੱਡਾ ਕੰਮ, ਰਿਪੋਰਟ 'ਚ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਫਿਰੋਜ਼ਪੁਰ 'ਚ ਬੱਚੀ ਨੂੰ ਅਗਵਾ ਕਰਨ ਦੀ ਵੱਡੀ ਘਟਨਾ ਟਲੀ, ਅਗਵਾਕਾਰਾਂ ਵੱਲੋਂ ਖਿੱਚ ਧੂਹ ਦੌਰਾਨ ਆਟੋ ਰਿਕਸ਼ਾ 'ਚ ਡਿੱਗੀ ਨੌਂ ਸਾਲਾ ਵਿਦਿਆਰਥਣ, ਸੀਸੀਟੀਵੀ ਫੁਟੇਜ ਆਈ ਸਾਹਮਣੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰਾਜਵੀਰ ਜਵੰਦਾ ਦੇ ਹਾਦਸੇ 'ਚ ਅੱਠਵੀਂ ਦੇ ਦਿਨ ਹਾਲਤ ਨਾਜ਼ੁਕ, ਦਿਮਾਗ ਨਹੀਂ ਦੇ ਰਿਹਾ ਕੋਈ ਸੰਕੇਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੋਚਿੰਗ ਸੈਂਟਰ ਵਿੱਚ ਹੋਇਆ ਵੱਡਾ ਧਮਾਕਾ, ਦੋ ਦੀ ਹੋਈ ਦਰਦਨਾਕ ਮੌਤ, ਦੂਰ ਤੱਕ ਖਿੰਡੇ ਸਰੀਰ ਦੇ ਟੁਕੜੇ, ਕਈ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤਰਨਤਾਰਨ 'ਚ ਜਿਮਨੀ ਚੋਣ ਆਪ ਦੇ ਉਮੀਦਵਾਰ ਦੀ ਜਿੱਤ ਯਕੀਨੀ, ਰਣਜੀਤ ਪਾਲ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਫਿਲਮ ਇੰਡਸਟਰੀ 'ਚ ਛਾਇਆ ਮਾਤਮ, ਪ੍ਰਸਿੱਧ ਅਦਾਕਾਰ ਦਾ ਹੋਇਆ ਦੇਹਾਂਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਜਨਮਜਾਤ ਨਾਗਰਿਕਤਾ ਖੋਈ ਨਹੀਂ ਜਾ ਸਕਦੀ, ਟਰੰਪ ਨੂੰ ਅਮਰੀਕੀ ਅਦਾਲਤ ਤੋਂ ਵੱਡਾ ਝਟਕਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਲਹਿਰਾ ਵਿਧਾਨ ਸਭਾ ਹਲਕੇ ਨੂੰ ਮੁੱਖ ਮੰਤਰੀ ਦਾ ਵੱਡਾ ਤੋਹਫਾ, ਇਲਾਕੇ ਵਾਸੀ ਹੋਏ ਖੁਸ਼। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।